ਇਹ ਅੱਜ ਤਕਰੀਬਨ 11:30 ਵਜੇ ਥਾਣਾ ਡਿਵੀਜ਼ਨ ਨੰਬਰ 2 ਦੇ ਏਰੀਆ ਦੇ ਵਿੱਚ ਸੰਦੀਪ ਥਾਪਰ, ਜਿਨ੍ਹਾਂ ਦੇ ਇੱਕ ਤਿੰਨ ਬੰਦਿਆਂ ਨੇ ਨਿਹੰਗ ਦਾ ਬਾਣਾ ਪਾਇਆ ਸੀ, ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਸੱਟਾਂ ਮਾਰੀਆਂ। ਉਹਦੇ ਵਿੱਚ ਉਹ ਸੰਦੀਪ ਜਿਹੜਾ ਇੰਜਰਡ ਹੋਏ ਆ ਤੇ ਡੀਐਮਸੀ ਜੇਰੇ ਇਲਾਜ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਵੀ ਉਹਨਾਂ ਦੀ ਹਾਲਤ ਆਊਟ ਆਫ ਡੇਂਜਰ ਹੈ, ਠੀਕ ਹੈ। ਨੰਬਰ 2, ਅਸੀਂ ਇਹਦੇ ਵਿੱਚ ਮੁਕੱਦਮਾ ਜਿਹੜਾ ਬਾਈ ਨੇਮ 109 ਜਿਹੜੀ ਉਹਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ, ਤੇ ਬੰਦੇ ਜਿਹੜੇ ਆ ਅਸੀਂ ਉਹ ਆਇਡੈਂਟੀਫਾਈ ਕਰ ਲਏ ਆ ਤਿੰਨੋਂ ਬੰਦੇ, ਤੇ ਸਾਡੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਅਸੀਂ ਉਹਨੂੰ ਜਲਦ ਗ੍ਰਿਫਤਾਰ ਕਰ ਲਾਂਗੇ। ਇਹ ਅੱਜ ਤਕਰੀਬਨ 11:30 ਵਜੇ ਥਾਣਾ ਡਿਵੀਜ਼ਨ ਨੰਬਰ 2 ਦੇ ਏਰੀਆ ਦੇ ਵਿੱਚ ਸੰਦੀਪ ਥਾਪਰ, ਜਿਨ੍ਹਾਂ ਦੇ ਇੱਕ ਤਿੰਨ ਬੰਦਿਆਂ ਨੇ ਨਿਹੰਗ ਦਾ ਬਾਣਾ ਪਾਇਆ ਸੀ, ਤਾਂ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਸੱਟਾਂ ਮਾਰੀਆਂ। ਉਹਦੇ ਵਿੱਚ ਉਹ ਸੰਦੀਪ ਜਿਹੜਾ ਇੰਜਰਡ ਹੋਏ ਆ ਤੇ ਡੀਐਮਸੀ ਜੇਰੇ ਇਲਾਜ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਵੀ ਉਹਨਾਂ ਦੀ ਹਾਲਤ ਆਊਟ ਆਫ ਡੇਂਜਰ ਹੈ, ਠੀਕ ਹੈ। ਨੰਬਰ 2, ਅਸੀਂ ਇਹਦੇ ਵਿੱਚ ਮੁਕੱਦਮਾ ਜਿਹੜਾ ਬਾਈ ਨੇਮ 109 ਜਿਹੜੀ ਉਹਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ, ਤੇ ਬੰਦੇ ਜਿਹੜੇ ਆ ਅਸੀਂ ਉਹ ਆਇਡੈਂਟੀਫਾਈ ਕਰ ਲਏ ਆ ਤਿੰਨੋਂ ਬੰਦੇ, ਤੇ ਸਾਡੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਅਸੀਂ ਉਹਨੂੰ ਜਲਦ ਗ੍ਰਿਫਤਾਰ ਕਰ ਲਾਂਗੇ।